ਨਾਮ ਸਿਮਰਨ ਅਭਿਆਸ ਕੀ ਹੈ? ਲੋਕੀ ਕਈ ਕਹਿੰਦੇ ਆ ਵੀ ਅਸੀਂ ਸਿਮਰਨ ਕਰਦੇ ਆ, ਅਸੀਂ ਸਾਡਾ ਦਸਮ ਦਵਾਰ ਜਿਹੜਾ ਖੁੱਲ ਜਾਂਦਾ, ਅਸੀਂ ਜਿਹੜਾ ਆਪਣਾ ਸਰੀਰ ਹੀ ਛੱਡ ਦਿੰਦੇ ਆ। ਕੀ ਇਹ ਸੱਚ ਹੁੰਦਾ ਅਸਲ ਦੇ ਵਿੱਚ?
ਐਕਚੁਅਲ 'ਚ ਕੀ ਹੁੰਦਾ, ਅੱਡ ਅੱਡ ਅਨੁਭਵਤਾ ਆ, ਅੱਡ ਅੱਡ।
ਹੂੰ
ਹੁਣ ਗੁਰਬਾਣੀ ਦਾ ਵੀ ਜਿਹੜਾ ਨਾ, ਮੈਂ ਗੁਰਬਾਣੀ ਦੀ ਜੇ ਕਹਾਂ ਵੀ ਮੈਂ ਉਹਨੂੰ ਕਥਾ ਕਰ ਲਵਾਂ, ਇਹ ਅਕੱਥ ਕਹਾਣੀ, ਉਹਨੂੰ ਕਥਿਆ ਨਹੀਂ ਜਾ ਸਕਦਾ।
ਹੂੰ
ਪਰ ਮੈਂ ਸਮੁੰਦਰ ਦੇ ਕਿਸ ਤਲ ਤੱਕ ਖੜਾ ਹੋਇਆ, ਸਮੁੰਦਰ ਦੀ ਪਹਿਲਾਂ ਕਿਨਾਰੇ 'ਤੇ ਖੜਾ ਹੋਇਆ ਤਾਂ ਮੇਰੇ ਪੈਰਾਂ ਤੱਕ ਆ ਸਮੁੰਦਰ ਮੇਰੀ ਪਰਿਭਾਸ਼ਾ ਮੁਤਾਬਕ।
ਹੂੰ
ਜੇ ਗੋਡਿਆਂ ਤੱਕ ਅੰਦਰ ਗਿਆ ਤਾਂ ਮੈਂ ਕਹਿੰਦਾ ਸਮੁੰਦਰ ਗੋਡਿਆਂ ਗੋਡਿਆਂ ਤੱਕ ਆ, ਝੂਠ ਨਹੀਂ ਬੋਲ ਰਿਹਾ ਨਾ। ਤੇ ਜੇ ਮੈਂ ਉਹਦੇ ਵਿੱਚ ਗੋਤਾ ਮਾਰੂੰ, ਮੈਂ ਉਹਦਾ ਵਿਸ਼ਾਲ ਹੈ। ਉਸੇ ਤਰੀਕਾ ਪਰਮਾਤਮਾ ਨਾਲ ਜੁੜਨ ਵਾਲਿਆਂ ਦੀ ਅਨੁਭਵਤਾ ਵੀ ਬਿਲਕੁਲ ਵੱਖਰੀ ਵੱਖਰੀ ਹੁੰਦੀ ਆ, ਪਰ ਕੋਈ ਝੂਠ ਨਹੀਂ ਬੋਲ ਰਿਹਾ।
ਹੂੰ
ਉਹਦੀ ਬੌਧਿਕਤਾ, ਉਹਦੇ ਅਵਸਥਾ ਦੇ ਮੁਤਾਬਕ ਉਹਦੀ ਜਿਹੜੀ ਕਹਿ ਦਈਏ ਉਹਦਾ ਐਕਸਪੀਰੀਅੰਸ ਆ, ਉਹ ਹਰ ਦੂਜੇ ਬੰਦੇ ਨਾਲੋਂ ਬਿਲਕੁਲ ਵੱਖਰੀ ਹੁੰਦੀ ਆ, ਠੀਕ ਹੈ। ਤੇ ਹੁਣ ਜਿਹੜੇ ਬੰਦੇ ਚਾਹੁੰਦੇ ਸਿਰਫ ਇਹ ਹੈ ਕਿ ਸ਼ਕਤੀਆਂ ਲੈਣੀਆਂ ਜਾਂ ਉਹ ਜਾਦੂ ਟੂਣਿਆਂ ਵਾਲੇ ਪਾਸੇ ਤੁਰੇ, ਕਈ ਜਣੇ ਜਾਦੂ ਸਿੱਖਣਾ ਚਾਹੁੰਦੇ ਹੁੰਦੇ ਆ, ਉਹ ਕਹਿੰਦੇ ਮੈਂ ਆਹ ਚੀਜ਼ ਗਾਇਬ ਕਰਕੇ ਦਿਖਾਵਾਂ, ਇਹ ਚਮਤਕਾਰ, ਉਹ ਇਹਨੂੰ ਹੀ ਚਮਤਕਾਰ ਮੰਨੀ ਫਿਰਦੇ ਆ।
ਇਹ ਚੀਜ਼ਾਂ ਹੁੰਦੀਆਂ ਨੇ?
ਬਿਲਕੁਲ ਸਭ ਕੁਝ ਹੁੰਦਾ ਆ।
ਮਤਲਬ ਕੁਝ ਵੀ ਗਾਇਬ ਕਰ
ਗੁਰਬਾਣੀ ਲਿਖਿਆ ਭੂਤ ਪ੍ਰੇਤ ਸੁਦਰ ਮਿਰਗਾਚ ਸਭ ਕੁਝ ਹੁੰਦਾ ਆ, ਸਭ ਕੁਝ ਹੈਗਾ। ਆਪਣੇ ਨਾਲੋਂ ਵੱਧ ਗਿਣਤੀ ਮਰਿਆਂ ਦੀ ਆਤਮਾਵਾਂ ਦੀ ਜ਼ਿਆਦਾ ਆ।
ਪਰ ਮਰਿਆ ਤੁਸੀਂ ਭੂਤ ਪ੍ਰੇਤ ਤਾਂ ਹੈਗੇ ਆ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਜਾਦੂ ਹੁੰਦਾ ਵੀ ਕੋਈ ਬੰਦਾ ਤੁਹਾਡਾ ਫੋਨ ਪਿਆ, ਇਹਨੂੰ ਗਾਇਬ ਕਰਨਾ ਚਾਹੁੰਦਾ ਜਾਂ ਕਿਸੇ ਹੋਰ ਚੀਜ਼ ਨੂੰ ਇੱਥੋਂ ਗਾਇਬ ਕਰਨਾ ਚਾਹੁੰਦਾ, ਫਿਰ ਉਹ ਜਾਦੂ ਕਿੱਦਾਂ ਕਰੂਗਾ?
ਹਾਂ ਹਾਂ ਹਾਂ, ਬਿਲਕੁਲ ਸਭ ਕੁਝ ਹੁੰਦਾ, ਬਿਲਕੁਲ ਹੁੰਦਾ ਆ, ਸਭ ਕੁਝ ਹੁੰਦਾ ਆ।
ਹੁੰਦਾ ਸਭ ਕੁਝ?
ਇਹ ਅੱਡ ਅੱਡ, ਹਾਂ ਬਿਲਕੁਲ ਹੈਗਾ।
Magic is a real.
ਐਕਚੁਅਲ ਕੀ ਵਿਦਿਆਵਾਂ ਨੇ, ਪਰ ਉਸ ਵਿੱਦਿਆ ਤੱਕ ਤੁਹਾਡੀ ਡਿਪੈਂਡੈਂਸੀ ਰਹਿ ਜਾਂਦੀ, ਤੁਸੀਂ ਅੱਗੇ ਨਹੀਂ ਵਧ ਸਕਦੇ ਫਿਰ।
ਹੂੰ ਤੁਹਾਨੂੰ ਉਹਦਾ ਹੀ ਸ਼ੌਂਕ ਚੜ੍ਹ ਜਾਂਦਾ,
ਹਾਂ, ਤੁਹਾਨੂੰ ਉਹ ਤੁਹਾਡੇ ਤੇ ਹੈਵੀ ਹੋ ਜਾਂਦੀ ਹੈ ਚੀਜ਼, ਉਹਨੂੰ ਪਾ ਸਕਦੇ, ਠੀਕ ਹੈ।
ਫਿਰ ਤੁਸੀਂ ਰੱਬ ਨੂੰ ਨਹੀਂ ਪਾ ਸਕਦੇ।
ਤੇ ਜਿਹਨੇ ਰੱਬ ਨੂੰ ਪਾਣਾ ਆ, ਉਹ ਇਹ ਸ਼ਕਤੀਆਂ ਤੋਂ ਇਹ ਚੀਜ਼ਾਂ ਪਿੱਛੇ ਤੁਰੀਆਂ ਫਿਰਦੀਆਂ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੈ ਸਦਾ ਵਸਾਏ। ਹੁਣ ਇੱਥੇ ਹਰ ਹਰ ਵਰਡ ਯੂਜ਼ ਕੀਤਾ ਗੁਰਬਾਣੀ 'ਚ, ਹਨਾ।
ਹੂੰ
ਹਰ ਵਰਡ ਜ਼ਿਆਦਾਤਰ ਵਿਸ਼ਨੂੰ ਲਈ ਯੂਜ਼ ਕੀਤਾ ਗਿਆ ਆ।
ਹੂੰ
ਆਮ ਲੋਕੀ ਤਾਂ ਹਰੀ ਉਹਨੂੰ ਮੰਨਦੇ ਆ ਨਾ, ਹਨਾ।
ਹਰੀ ਉਹਨੂੰ।
ਤੇ ਹੁਣ ਜੋ ਹਰ ਹਿਰਦੈ ਸਦਾ ਵਸਾਏ, ਜਿਹੜਾ ਉਸ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲੂਗਾ, ਉਹਨੂੰ ਆ ਕਰਮ ਕਾਂਡਾਂ ਵਾਲੀਆਂ ਚੀਜ਼ਾਂ ਦਾ ਲੋਭ ਨਹੀਂ ਨਾ, ਇਹ ਉਲਟਾ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ। ਜਿਵੇਂ ਮਾਇਆ ਜਿਹੜੀ ਹੈ, ਕਈ ਲੋਕੀ ਮਾਇਆ ਨੂੰ ਨਾ ਆਮ ਪ੍ਰਚਾਰਕ ਇਸ ਤਰੀਕੇ ਨਾਲ ਕਹਿ ਦਿੰਦੇ ਕਿ ਮਾਇਆ ਜਿਹੜੀ ਹੈ ਇਹ ਪੈਸਾ, ਪੈਸੇ ਨੂੰ ਹੱਥ ਲਿਆ। ਪੈਸਾ ਮਾਇਆ ਨਹੀਂ ਆ, ਮਾਇਆ ਜਿਹੜੀ ਹੈ ਇਹ ਵੱਖਰੀ ਹੈ ਤੇ ਪੈਸਾ ਜਿਹੜਾ ਗੁਜਰਾਨ ਹੈ, ਇਹ ਸੰਸਾਰੀ ਜੀਵਨ ਜੀਣ ਲਈ ਜ਼ਰੂਰੀ ਹੈ।
ਹੂੰ
ਜੇ ਪੈਸਾ ਨਹੀਂ ਹੋਊਗਾ ਤੁਹਾਨੂੰ ਧਾਰਮਿਕ ਸਥਾਨ ਤੇ ਬੱਸ ਵਾਲਾ ਕੋਈ ਟਿਕਟ ਵੀ ਨਹੀਂ ਦਊਗਾ, ਸੱਚ ਹੈ ਨਾ, ਹਨਾ।
ਹੂੰ ਹੂੰ
ਤੁਹਾਡਾ ਘਰ ਦਾ ਖਰਚਾ ਨਹੀਂ ਚੱਲਣਾ, ਬੱਚੇ ਨੇ ਤਾਂ ਮੰਗਣਾ, ਉਹਨੂੰ ਤੁਸੀਂ ਲੱਖ ਚੋਲਾ ਪਾਇਆ ਹੋਵੇ, ਉਹਨੇ ਕਹਿਣਾ ਭਾਈ ਮੈਨੂੰ ਤਾਂ ਦਿਓ, ਪੈਸੇ ਦਿਓ, ਜਨਾਨੀ ਨੇ ਵੀ ਮੰਗਣੇ ਆ, ਹਨਾ।
ਹੂੰ ਮੰਗਣਾ। ਹੂੰ ਮੈਂ ਤਾਂ ਪੈਸੇ ਦੇ। ਹੂੰ
ਸੋ ਇਹ ਪੈਸਾ ਗੁਜਰਾਨ ਹੈ।
ਹੂੰ
ਇਸ ਸਰੀਰਕ ਸੁਵਿਧਾਵਾਂ ਨੂੰ ਪੂਰਾ ਕਰਨ ਦੇ ਲਈ ਇਹਦੇ ਲਈ ਤੁਹਾਨੂੰ ਕੋਈ ਨਾ ਕੋਈ ਕਾਰਜ ਕਰਨਾ ਪੈਂਦਾ, ਕਿਰਤ ਕਰਨੀ ਪੈਂਦੀ, ਉਹ ਜ਼ਰੂਰੀ।
ਹੂੰ
ਇਹ ਮਾਇਆ ਨਹੀਂ। ਮਾਇਆ ਕੀ? ਕਿਸੇ ਚੀਜ਼ ਦਾ ਜੁੜਾਵ ਆ।
ਹੂੰ
ਹੁਣ ਮੈਂ ਕਿਸੇ ਚੀਜ਼ ਨੂੰ, ਮੈਂ ਗੱਡੀ ਲੈ ਲਈ, ਮੇਰਾ ਉਹਦੇ ਨਾਲ ਇਹ ਹੋ ਗਿਆ, ਮੈਂ ਗੱਡੀ ਲੈ ਲਈ, ਮੇਰਾ ਬੜੀ ਖੁਸ਼ੀ ਹੋਵੇ, ਠੀਕ ਹੈ। ਪਰ ਜੇ ਉਹ ਗੱਡੀ ਮੇਰੀ ਗੁੰਮ ਗਈ, ਕੋਈ ਚੱਕ ਕੇ ਲੈ ਗਿਆ, ਤੇ ਮੈਨੂੰ ਉਹਦਾ ਦੁੱਖ ਹੋਵੇ, ਇਹ ਜੁੜਾਵ ਆ, ਇਹ ਮਾਇਆ ਆ।
ਹੂੰ ਹੂੰ ਇਹ ਮਾਇਆ।
ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ।
ਹੂੰ
ਜਿਹੜੀ ਮਾਇਆ ਤੁਹਾਨੂੰ ਉਸ ਪਰਮਾਤਮਾ ਦਾ, ਉਸ ਹਰੀ ਦਾ ਨਾਮ ਜਿਹੜਾ ਆ ਉਹ ਤੁਹਾਡੇ ਤੋਂ ਵਿਸਾਰ ਦਵੇ, ਉਹ ਮਾਇਆ ਆ।
ਹੂੰ ਹੂੰ ਹੂੰ
ਕਿਸੇ ਵੀ ਚੀਜ਼ ਦਾ ਜੁੜਾਵ ਆਏ ਦਾ ਤੁਹਾਨੂੰ ਕਿਸੇ ਚੀਜ਼ ਦਾ ਮਿਲੇ ਦਾ ਬਹੁਤੀ ਖੁਸ਼ੀ ਨਾ ਹੋਵੇ ਤੇ ਉਹਦੇ ਗਏ ਦਾ ਦੁੱਖ ਨਾ ਹੋਵੇ, ਸਮ ਕਰ ਕਰਕੇ ਜਾਣੋ ਤੁਸੀਂ, ਠੀਕ ਹੈ।
ਹੂੰ ਹੂੰ
ਤੇ ਆਪਣੀ ਅਵਸਥਾ ਨੂੰ ਚੜ੍ਹਦੀ ਕਲਾ 'ਚ ਰੱਖੋ ਤੇ ਕਿਸੇ ਦੇ ਮਾਣ ਅਪਮਾਨ ਦਾ ਤੁਹਾਡੇ ਤੇ ਇਫੈਕਟ ਨਾ ਪਵੇ।
ਹੂੰ
ਤੁਸੀਂ ਆਪਣੇ ਨਿਰੋਲ ਆਨੰਦ ਦੇ ਵਿੱਚ ਉਸੇ ਤਰੀਕੇ ਉਹਦਾ ਸ਼ੁਕਰਾਨਾ ਕਰੋ ਵੀ ਪਰਮਾਤਮਾ ਤੇਰਾ ਸ਼ੁਕਰ ਹੈ, ਦਿਨ ਬਹੁਤ ਸੋਹਣਾ ਗੁਜ਼ਰਿਆ। ਤੇ ਜਿਵੇਂ ਜੋ ਤੁਧ ਭਾਵੈ ਸਾਈ ਭਲੀ ਕਾਰ, ਜਿਵੇਂ ਤੈਨੂੰ ਭਾਉਂਦਾ ਉਵੇਂ ਕਰ।
ਹੂੰ ਹੋਵੇਗਾ।
ਹਾਂ, ਇਹ ਹੈ ਧਰਮ।
ਭੂਤ ਪ੍ਰੇਤ ਹੁੰਦੇ ਨੇ? ਤੁਸੀਂ ਕਿਹਾ ਭੂਤ ਪ੍ਰੇਤ ਕਈ ਵਾਰ
ਸਭ ਕੁਝ ਹੁੰਦਾ ਆ। ਭੂਤ ਪ੍ਰੇਤ ਜਿੰਦਾ ਰੂਪ ਚ ਵੀ ਹੁੰਦੇ ਆ।
ਜਿੰਦਾ ਰੂਪ ਚ ਕਿੱਦਾਂ ਹੁੰਦੇ?
ਹੁਣ ਦੇਖੋ, ਜਿਹੜੇ ਬੰਦੇ ਆਮ ਨਾਰਮਲ ਲੋਕਾਂ ਨੂੰ ਜਾ ਕੇ ਮਾਰ ਦਿੰਦੇ ਆ, ਉਹ ਭੂਤਾਂ ਤੋਂ ਘੱਟ ਥੋੜ੍ਹੀ ਆ। ਕਤਲ ਕਰ ਦਿੰਦੇ ਆ, ਔਰਤਾਂ ਦੇ ਬੱਚਿਆਂ ਦੇ ਕਤਲ ਕਰ ਦਿੰਦੇ ਆ, ਔਰਤਾਂ ਬਲਾਤਕਾਰ ਕਰਦੇ ਆ, ਉਹ ਭੂਤ ਪ੍ਰੇਤਾਂ ਘੱਟ ਥੋੜ੍ਹੀ ਆ। ਤੁਸੀਂ ਉਹਨਾਂ ਨੂੰ ਚੰਗੇ ਬੰਦੇ ਮੰਨਦੇ ਹੋ, ਭੂਤ ਪ੍ਰੇਤ ਹੀ ਆ। ਤੇ ਭੂਤ ਪ੍ਰੇਤ ਉਹ ਵੀ ਨੇ ਜਿਹੜੇ ਕਿ ਐਸੀਆਂ ਸਰੀਰਾਂ ਨੂੰ ਲੱਭਦੇ, ਐਸੀ ਸੁਰਤ ਨੂੰ ਲੱਭਦੇ ਆ ਜਿਹੜੇ ਨੈਗੇਟਿਵ ਹੀ ਸੋਚਦੇ ਰਹਿੰਦੇ ਆ, ਲੋਕਾਂ ਦਾ ਬੁਰਾ ਸੋਚਦੇ ਰਹਿੰਦੇ ਆ, ਕਿਸੇ ਔਰਤ ਦਾ, ਦੂਜੇ ਰਿਸ਼ਤੇਦਾਰ ਦਾ, ਕਿਸੇ ਭਰਾ ਭੈਣ ਦਾ ਬੁਰਾ ਸੋਚਦੇ, ਕਿਸੇ ਦੋਸਤ ਦਾ ਬੁਰਾ, ਦੂਜੇ ਬਿਜ਼ਨਸ ਵਾਲੇ ਦਾ ਬੁਰਾ ਸੋਚਦੇ ਨੇ। ਇਹੋ ਜਿਹੇ ਸਰੀਰਾਂ ਨੂੰ ਭੂਤ ਪ੍ਰੇਤ ਲੱਭਦੇ ਰਹਿੰਦੇ ਆ। ਉਹ ਫਿਰ ਹਾਂ ਬਿਲਕੁਲ, ਉਹ ਫਿਰ ਜਦੋਂ ਇਹੋ ਜਿਹੇ ਥਾਟ ਤੇ ਉਹ ਵਾਈਬ੍ਰੇਸ਼ਨਸ ਮੈਚ ਹੁੰਦੀਆਂ ਨੇ, ਉਹ ਉਹਨਾਂ ਤੇ ਭਾਰੀ ਹੋ ਜਾਂਦੀ ਆ।
ਲੱਭਦੇ ਰਹਿੰਦੇ।
ਉਹ ਫਿਰ ਉਹਨਾਂ ਤੋਂ ਉਹ ਕਰਮ ਕਰਾਉਂਦੇ ਆ ਜੋ ਕਿ ਇਨਸਾਨੀ ਫਿਤਰਤ ਵਾਲੇ ਚੰਗੇ ਬੰਦੇ ਦੀ ਆਦਤਾਂ ਨਹੀਂ।
ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਅਕਸਰ ਅਸੀਂ ਖਬਰਾਂ ਜਿਵੇਂ ਪੜ੍ਹਦੇ ਹਾਂ, ਇਨਸਾਨੀਅਤ ਸ਼ਰਮਸਾਰ ਹੋਈ ਹੈ ਵੀ ਇਹ ਕੰਮ, ਕਈ ਕੰਮ ਇਹੋ ਜਿਹੇ ਹੁੰਦੇ ਅਸੀਂ ਕਹਿੰਦੇ ਹਾਂ ਇਨਸਾਨ ਕਰ ਹੀ ਨਹੀਂ ਸਕਦਾ, ਹੈਵਾਨੀਅਤ ਹੈ।
ਹਾਂਜੀ ਹਾਂਜੀ, ਇਹ ਹੈਵਾਨੀਅਤ ਦਾ, ਹਾਂ ਬਿਲਕੁਲ ਉਹੀ ਹੁੰਦਾ।
ਮੈਂ ਸਵੇਰੇ ਇੱਕ ਅੱਜ ਦੀ ਸਵੇਰੇ ਦੀ ਗੱਲ ਆ, ਮੈਂ ਸਵੇਰੇ ਅਖਬਾਰ ਪੜ੍ਹਦਾ ਪਿਆ ਸੀ ਤਾਂ ਉਸ ਦੇ ਵਿੱਚ 11 ਮਹੀਨੇ ਦੀ ਬੱਚੀ ਨਾਲ ਜਬਰ ਜਨਾਹ ਕੀਤਾ ਅਤੇ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ।
ਹੁਣ ਦੇਖੋ, ਹਾਂ ਦੇਖ ਲਓ, ਇਹ ਹੁਣ ਸ਼ੈਤਾਨ ਦਾ ਹੀ ਕੰਮ ਆ, ਹੈਵਾਨ ਦੇ ਭੂਤ ਦਾ ਹੀ ਕੰਮ ਆ, ਉਹ ਗਲਤ ਨੈਗੇਟਿਵਿਟੀ ਦਾ ਹੀ ਕੰਮ ਆ। ਕੌਣ ਕਰ ਸਕਦਾ? ਤੁਸੀਂ ਕਰੋਗੇ ਇੱਦਾਂ ਦਾ ਕੰਮ? ਮੈਂ ਕਰੂੰਗਾ? ਕਿਉਂਕਿ ਸੋਚ ਵੀ ਨਹੀਂ ਸਕਦਾ, ਹੈ ਨਾ, ਸੋਚ ਵੀ ਨਹੀਂ ਸਕਦਾ।
ਸੋਚ ਵੀ ਨਹੀਂ ਸਕਦੇ। ਹੂੰ
ਤੇ ਇਹਦੇ ਲਈ ਮੈਂ ਕਹਿੰਦਾ ਕਰੜੇ ਕਾਨੂੰਨ ਹੋਣੇ ਚਾਹੀਦੇ ਤੇ ਉਹਨੂੰ direct to implement, on the spot implement ਕਰਨ ਦੀ ਲੋੜ ਆ।
ਹੂੰ
ਐਸੇ ਲੋਕਾਂ ਨੂੰ ਤਾਂ ਐਸੀ ਸਜ਼ਾ ਹੋਣੀ ਚਾਹੀਦੀ ਜਿਹਦਾ ਬੰਦਾ ਉਹ ਰੂਹ ਕੰਬ ਜੇ ਵੀ ਇਹ ਕੰਮ ਕਰਨ ਤੋਂ ਪਹਿਲਾਂ, ਸੋਚਣ ਤੋਂ ਪਹਿਲਾਂ, ਠੀਕ ਹੈ।
ਹੂੰ ਹੂੰ
ਕਿਉਂਕਿ ਦੇਖੋ, ਜਿਹੜੇ ਸੰਸਾਰੀ ਰੂਪ 'ਚ ਵੀ ਤੇ ਆਤਮਿਕ ਰੂਪ 'ਚ ਵੀ ਦੇਵਤਿਆਂ ਤੇ ਰਾਖਸ਼ਾਂ ਦੀਆਂ ਵੀ ਜੰਗ ਯੁੱਧ ਚੱਲਦੇ ਰਹੇ ਆ, ਠੀਕ ਹੈ, ਸੱਚ ਝੂਠ ਦੇ ਜੰਗ ਯੁੱਧ ਚੱਲਦੇ ਰਹੇ ਆ ਤੇ ਯੋਧਿਆਂ ਦੇ ਜੰਗ ਯੁੱਧ ਚੱਲਦੇ ਰਹੇ ਆ। ਗੁਰੂ ਪਾਤਸ਼ਾਹ ਨੇ ਜ਼ੁਲਮ ਦੇ ਖਿਲਾਫ ਜੰਗਾਂ ਲੜੀਆਂ ਨੇ, ਜੰਗ ਤਾਂ ਲੜਨੀ ਪਈ ਨਾ। ਤੇ ਖਾਲਸਾ ਸੋਏ ਜੋ ਲੜੇ ਨਿਤ ਜੰਗ। ਹੁਣ ਇੱਥੇ ਖਾਲਸਾ ਕਿਹੜਾ ਆ ਜਿਹੜਾ ਇਹ ਨਹੀਂ ਕਿ ਉਹ ਜੰਗ ਯੋਧੀ, ਹੁਣ ਇਸ ਵਕਤ ਤਾਂ ਜੰਗ ਹੋ ਨਹੀਂ ਰਹੀ, ਪਰ ਆਪਣੀ ਮਨ ਦੇ ਵਿਕਾਰਾਂ ਨਾਲ ਜੰਗ ਚੱਲ ਰਹੀ ਆ, ਹਨਾ। ਡੇਲੀ ਰੂਟੀਨ ਦੇ ਵਿੱਚ ਇੱਕ ਆਮ ਇਨਸਾਨ ਜਿਹੜਾ ਆ ਜਾਂ ਜਿਹਨੇ ਨਾਮ ਦਾ ਨਾਮ ਲੈ ਰਿਹਾ, ਉਹਦੀ ਵਿਕਾਰਾਂ ਨਾਲ ਡੇਲੀ ਜੰਗ ਹੁੰਦੀ ਆ, ਕਿਉਂਕਿ ਸਵੇਰੇ ਉੱਠਣ ਤੋਂ ਲੈ ਕੇ, ਇਸ਼ਨਾਨ ਪਾਣੀ ਕਰਨ ਤੋਂ ਲੈ ਕੇ, ਪ੍ਰਮਾਤਮਾ ਦਾ ਨਾਮ ਜਪਣ ਤੋਂ ਲੈ ਕੇ, ਫਿਰ ਜਪਦੇ ਜਪਦੇ ਸਰੀਰ ਕਹਿੰਦਾ ਵੀ ਨਹੀਂ ਬੱਸ ਕਰ ਹੁਣ ਲੇਟ ਜਾ। ਹਰ ਚੀਜ਼ ਦੇ ਥਾਟ ਦੇ ਨਾਲ ਤੁਹਾਡੀ ਜੰਗ ਹੁੰਦੀ ਆ। ਹਰ ਪੋਜ਼ਿਟਿਵ ਵਾਈਬ੍ਰੇਸ਼ਨ ਦੀ ਨੈਗੇਟਿਵ ਥਾਟ ਦੇ ਨਾਲ ਜੰਗ ਚੱਲਦੀ। ਉਹ ਜਿਸ ਚੀਜ਼ ਨੂੰ ਤੁਸੀਂ ਬਲੀ ਕਰਦੇ ਜਾਂਦੇ ਹੋ, ਫਿਰ ਹੌਲੀ ਹੌਲੀ ਫਿਰ ਉਹ ਕਹਿੰਦਾ ਯਾਰ, ਪਰ ਮਨ ਨੂੰ ਸਮਝਾਉਣ ਦਾ ਤਰੀਕਾ ਵੀ ਗੁਰਬਾਣੀ 'ਚ ਬੜਾ ਸੋਹਣਾ ਦਿੱਤਾ ਵੀ ਮਨ ਨੂੰ ਦੁਸ਼ਮਣ ਨਾ ਬਣਾਓ, ਉਹਨੂੰ ਮਿੱਤਰ ਬਣਾਓ। ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹੋ। ਕਹਿੰਦੇ ਨੇ ਵੀ ਯਾਰ ਦੋਸਤ ਬਣਾ ਕੇ ਭਾਵੇਂ ਥੱਪੜ ਮਾਰ ਲਓ, ਕੋਈ ਗੁੱਸਾ ਨਹੀਂ ਕਰਦਾ ਹੁੰਦਾ ਨਾ। ਤੇ ਉਸੇ ਮਨ ਨੂੰ ਤੁਸੀਂ ਜੇ ਦੁਸ਼ਮਣ ਬਣਾ ਲਓਗੇ, ਉਹ ਤੁਹਾਨੂੰ ਬਾਰ-ਬਾਰ ਗਲਤ ਪਾਸੇ ਲੈ ਕੇ ਜਾਊ। ਪਰ ਜੇ ਮਿੱਤਰ ਬਣਾ ਲਓਗੇ ਤਾਂ ਉਹਨੂੰ ਮਿੱਤਰ ਕੀ ਕਹਿੰਦਾ ਆ? ਮਿੱਤਰ ਕਹਿੰਦਾ ਚੱਲ ਯਾਰ ਕੋਈ ਮਾਰ ਲੈ ਇੱਕ ਵਾਰ ਦੋ ਵਾਰ ਤੇ ਕੋਈ ਗੱਲ ਨਹੀਂ ਯਾਰ। ਫਿਰ ਉਹਨੂੰ ਪਤਾ ਲੱਗਿਆ ਯਾਰ ਇਹਦੀ ਤਾਂ ਆਦਤ ਹੀ ਆ, ਇਹ ਤਾਂ ਇੱਦਾਂ ਹੀ ਬੋਲਦਾ ਰਹਿੰਦਾ ਹੁੰਦਾ ਨਾ। ਕਈ ਵਾਰ ਕਈ ਯਾਰ ਦੋਸਤ ਕਹਿੰਦੇ ਯਾਰ ਇਹਦਾ ਗੁੱਸਾ ਨਾ ਮੰਨ, ਇਹ ਇੱਦਾਂ ਹੀ ਬੋਲਦਾ ਰਹਿੰਦਾ, ਹੈਨਾ।
ਇੱਦਾਂ ਹੀ ਬੋਲਦਾ ਰਹਿੰਦਾ,
ਤੇ ਉਸੇ ਤਰੀਕੇ ਉਹ ਮਨ ਵੀ ਫਿਰ ਉਸੇ ਅਵਸਥਾ 'ਚ ਕਈ ਵਾਰ ਆ ਜਾਂਦਾ ਵੀ ਯਾਰ ਇਹਦਾ ਕੀ ਗੁੱਸਾ ਕਰਨਾ, ਕੋਈ ਗੱਲ ਨਹੀਂ, ਰੱਬ ਦਾ ਨਾਮ ਜਪੀ ਜਾਂਦੇ ਇਹਨੂੰ ਕੋਈ, ਠੀਕ ਹੈ। ਉਹ ਹੌਲੀ ਹੌਲੀ ਫਿਰ ਨਿਰਮਲ ਭਾਵ 'ਚ ਆਉਣਾ ਸ਼ੁਰੂ ਹੋ ਜਾਂਦਾ। ਤਰੀਕਾ ਆ ਬਸ।
ਚੰਗੇ ਭੂਤ ਵੀ ਹੁੰਦੇ।